ਆਪਾਂ ਤੇ ਫਰਾਡ ਦੀ ਗੱਲ ਕਰ ਰਹੇ ਸੀ। ਫਰਾਡ ਇੱਕ ਹੋਰ ਵੀ ਕਹਿ ਲਈਏ, Brijesh Mishra ਦੀ ਗੱਲ ਕਰ ਲਈ, ਉਹ ਤੇ 700 ਬੱਚਿਆਂ ਦੇ ਨਾਲ ਹੀ ਕਾਰਵਾਈ ਪਾ ਗਿਆ। ਉਹ ਕਹਿੰਦੇ ਵੀ ਕੈਨੇਡਾ ਬੁਲਾ ਲਏ ਆ, ਲੈ ਕੇ ਜਿਹੜੇ ਜਾਅਲੀ ਦਸਤਾਵੇਜ਼ ਬਣਾ ਕੇ, ਆਫਰ ਲੈਟਰ ਬਣਾ ਬਣਾ ਕੇ ਉਹਨਾਂ ਨੂੰ ਕੈਨੇਡਾ ਬੁਲਾ ਲਿਆ 700 ਜਾਣੇ ਨੂੰ। ਹੁਣ ਗ੍ਰਿਫਤਾਰ ਕਰ ਲਿਆ, ਪਰ ਉਹ ਗ੍ਰਿਫਤਾਰ ਕਰਨ ਤੋਂ ਪਹਿਲਾਂ ਉਹ ਵੀ ਕਹਿੰਦੇ ਵੀ ਅਮਰੀਕਾ ਦਾ ਗੇੜਾ ਕੱਢਿਆ ਆ।
ਕੈਨੇਡਾ ਕਿ ਅਮਰੀਕਾ?
ਆਪ ਅਮਰੀਕਾ ਭੱਜ ਗਏ ਸੀ, ਬੱਚੇ ਕੈਨੇਡਾ ਬੁਲਾਏ।
ਅੱਛਾ, ਆਪ ਅਮਰੀਕਾ,
ਹਾਂਜੀ।
ਕਿਆ ਬਾਤ ਹੈ। ਜਾਈਏ ਰੂਸ ਅਮਰੀਕਾ, ਕਰੇ ਯੁੱਧ ਦਾ ਤਰੀਕਾ ਬੀਬੀ ਕੋਲੋਂ ਸਿੱਖਣਾ ਜ਼ਰੂਰ ਚਾਹੀਦਾ।
ਹੂੰ। ਸਿੱਖਣਾ ਜ਼ਰੂਰ ਚਾਹੀਦਾ ਹੈ ਜੀ।
ਵੀ ਗੱਲ ਇਹ ਆ ਕਿ ਬ੍ਰਿਜੇਸ਼ ਮਿਸ਼ਰਾ ਸੀਗਾ ਨਾ ਜਿਹੜਾ, ਇਹ ਬਾਹਰੋਂ ਆਇਆ, ਇਹਨੇ ਪੈਰ ਜਮਾਏ।
ਹੂੰ।
ਜਿਸ ਵੇਲੇ ਪੈਰ ਜਮਾਏ ਜਲੰਧਰ ਦੇ ਵਿੱਚ ਇਹਨੇ ਗੋਟੀਆਂ ਪੂਰੀਆਂ ਫਿੱਟ ਕੀਤੀਆਂ, ਚੰਮ ਦੀਆਂ ਚਲਾਈਆਂ।
ਹੂੰ।
ਇਹਦੇ ਤੇ ਅੱਗੇ ਵੀ ਇੱਕ ਦੋ ਮੁਕੱਦਮੇ ਹੋਏ, ਪਰ ਸਾਡਾ ਸਿਸਟਮ ਹੈ ਕਿ ਜਿਵੇਂ ਉਹ ਕਹਿੰਦਾ ਦਿਲ ਹੈ ਕਿ ਮਾਨਤਾ ਨਹੀਂ, ਸਾਡਾ ਸਿਸਟਮ ਹੈ ਕਿ ਕੁਝ ਜਾਣਤਾ ਨਹੀਂ।
ਜਾਣਤਾ ਨਹੀਂ ਜੀ।
ਉਸ ਤੋਂ ਬਾਅਦ ਫਿਰ ਇਹਨੇ ਕੈਨੇਡਾ ਵਾਲਾ ਕੰਮ ਜਦੋਂ ਸ਼ੁਰੂ ਹੋਇਆ, ਇਹ ਸਾਡੇ ਵਹਿੰਦੇ ਵਹਿੰਦੇ ਆ, ਤੁਸੀਂ ਇਹ ਦੇਖਿਆ ਹੀ ਹੋਣਾ ਆਪ ਵੀ, 16-17 ਤੋਂ ਬਾਅਦ ਕੰਮ ਜ਼ਿਆਦਾ ਚੱਲਿਆ।
ਹਾਂਜੀ।
ਇਹਨੇ ਫਿਰ ਇਹ ਕੰਮ ਚੱਕਤਾ ਤੇ ਉਹ ਤੁਸੀਂ ਦੇਖਿਆ 600-700 ਬੱਚਾ ਜਿਹੜਾ ਸੀ ਉਹਦੀ ਜਾਨ ਨੂੰ ਰੋਂਦਾ ਸੀ।
ਹੂੰ।
ਇਹ ਲੱਭਿਆ ਨਹੀਂ ਸੀ ਲੱਭਦਾ। ਰਿਪੋਰਟਾਂ ਇਹ ਕਹਿੰਦੀਆਂ ਸਨ ਕਿ ਇਹ ਕੈਨੇਡਾ 'ਚ ਆ।
ਜੀ।
ਮੈਂ ਬਹੁਤ ਵਾਰੀ ਪੜ੍ਹਿਆ ਸੁਣਿਆ ਕਿ ਇਹ ਕੈਨੇਡਾ ਦੇ ਵਿੱਚ ਹੀ ਚਲਾ ਗਿਆ। ਮੈਂ ਕਿਹਾ ਯਾਰ ਕੈਨੇਡਾ 'ਚ ਫਰਾਡ ਕਰਕੇ ਬੰਦਾ ਕੈਨੇਡਾ 'ਚ ਕਿਵੇਂ ਚਲਾ ਗਿਆ?
ਹੂੰ। ਕੈਨੇਡਾ 'ਚ ਨਹੀਂ, ਇਹ ਉੱਤਰੀ ਅਮਰੀਕਾ ਵਾਲੇ ਪਾਸੇ ਨੂੰ ਕਹਿੰਦੇ ਨਿਕਲ ਗਿਆ ਸੀ, ਮੈਂ ਵੀ ਖਬਰਾਂ 'ਚ ਪੜ੍ਹਿਆ ਜੀ।
ਇਹ ਤੇ ਤੁਸੀਂ ਮੇਰੀ ਹੈਰਾਨਗੀ ਦੂਰ ਕੀਤੀ ਹੈ। ਨਾਰਥ ਅਮਰੀਕਾ 'ਚ ਤਾਂ ਕੈਨੇਡਾ ਹੀ ਆਉਂਦਾ ਨਾ, ਪਰ ਉਹ ਨਾਰਥ ਅਮਰੀਕਾ ਤਾਂ ਇਹ ਆ ਕਿ ਅਮਰੀਕਾ ਵਾਸਤੇ ਵੀ ਸ਼ਬਦ ਇਸਤੇਮਾਲ ਕਰ ਲੈਂਦੇ, ਹੋ ਸਕਦਾ ਉੱਥੇ ਹੋਵੇ, ਹੋ ਸਕਦਾ ਕੈਨੇਡਾ ਹੋਵੇ।
ਜੀ। ਹੂੰ।
ਤੇ ਗੱਲ ਇਹ ਆ ਕਿ ਇਹ ਹੁਣ ਜਦੋਂ ਵਾਪਸ ਆਇਆ ਤਾਂ ਇਹਦਾ ਉਹ ਜਾਰੀ ਹੋਊਗਾ ਨਾ LOC ਵਗੈਰਾ, ਤਾਂ ਉੱਥੇ ਇਹਨੂੰ ਰੋਕ ਲਿਆ।
ਜੀ।
ਤੇ ਗੱਲ ਇਹ ਆ ਕਿ ਹੁਣ ਸਾਰੀ ਤਹਿਕੀਕਾਤ ਕਰਕੇ ਪਤਾ ਕਰੋ ਕਿ ਕੀ ਇਹ ਬੰਦਾ ਰਜਿਸਟਰਡ ਵੀ ਸੀ, ਇਹ ਬੰਦਾ ਕਿਹਨੂੰ ਕਿਹਨੂੰ ਪੈਸੇ ਖਿਲਾਉਂਦਾ ਸੀ।
ਹੂੰ। ਉਹ ਇਕੱਲਾ ਤੇ ਸਾਰੀ ਕਾਰਵਾਈ ਕਰ ਨਹੀਂ ਸਕਦਾ।
ਉਦੋਂ ਉਸ ਟਾਈਮ ਰੌਲਾ ਪਿਆ ਤੇ ਉੱਥੋਂ ਦੇ ਜਿਹੜੇ ਕਹਿ ਲਓ ਕਿ ਵਧੀਆ ਕੰਮ ਕਰਨ ਵਾਲੇ ਏਜੰਟ ਸੀ, ਉਹ ਵੀ ਹੈਰਾਨ ਸੀਗੇ ਕਿ ਬਾਈ ਕੋਈ ਬੰਦਾ ਇਸ ਤਰ੍ਹਾਂ ਕਿਵੇਂ ਜੁਗਾੜ ਫਿੱਟ ਕਰੀ ਜਾਂਦਾ ਸੀ।
ਜੀ। ਹੂੰ।
ਤਾਂ ਇਹ ਚੀਜ਼ ਜਿਹੜੀ ਆ ਉਹ ਡੂੰਘਾਈ ਨਾਲ ਜਾਂਚਣ ਦੀ ਲੋੜ ਆ ਕਿ ਭਾਈ ਇਹ ਬੰਦਾ ਕਰ ਕੀ ਰਿਹਾ ਸੀਗਾ ਜੀ।
ਬਿਲਕੁਲ ਜੀ। ਹੂੰ। ਜੀ ਬਿਲਕੁਲ ਜੀ। ਲੋ ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਅਸੀਂ ਤੇ ਮੀਂਹ ਇੰਜੋਏ ਕਰ ਰਹੇ ਹਾਂ, ਨਾਲ ਪਕੌੜੇ ਖਾ ਰਹੇ ਹਾਂ ਭਾਈ, ਤੇ ਆਨੰਦ ਲੈ ਰਹੇ ਹਾਂ ਪ੍ਰੋਗਰਾਮ ਦਾ ਵੀ, ਤੇ ਨਾਲ ਸੱਦਾ ਵੀ ਦੇ ਰਹੇ ਨੇ, ਆ ਜਾਓ।
ਓ ਹੋ ਹੋ ਹੋ, ਕਿਆ ਬਾਤ ਹੈ ਜੀ। ਮੇਰਾ ਤਾਂ ਆਪਦਾ ਜੀ ਕਰਦਾ ਵੀ ਹੁਣ ਮੀਂਹ ਪੈਂਦਾ ਹੋਵੇ, ਕਣੀ ਛੋਟੀ ਛੋਟੀ ਡਿੱਗਦੀ ਹੋਵੇ ਤੇ ਬਾਈ ਉਹ ਕੱਢਦੇ ਹੁੰਦੇ ਸੀ ਨਾ ਆਪਾਂ ਮਾਲ ਪੂੜੇ, ਆਹਾ ਮਜ਼ਾ ਹੀ ਆ ਜਾਵੇ।
ਜੀ। ਹੂੰ। ਲਓ ਤੁਸੀਂ ਮੈਨੂੰ ਗੁਜ਼ਾਰਿਸ਼ ਕਰਤੀ ਹੈ, ਹੋ ਸਕਦਾ ਕੋਈ ਮਿੱਤਰ ਇੱਥੇ ਪਹੁੰਚਦੇ ਕਰਦੇ ਤੁਹਾਡੇ ਕੋਲ ਪ੍ਰੋਗਰਾਮ ਖਤਮ ਹੁੰਦੇ ਹੁੰਦੇ।